ਕੁਝ ਗਰੰਥੀਆਂ ਦੇ ਵੱਲੋਂ ਮਾਡਰਨ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਸੀ ਤੇ ਹੁਣ ਉਹ ਬੰਦ ਕਰਵਾ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਹੁਣ ਉਹ ਮਾਡਰਨ ਕੱਪੜੇ ਨਹੀਂ ਪਾਉਣਗੇ ਤੇ ਉਹ ਹੁਣ ਚੋਲੀ ਪਜਾਮਾ ਜੋ ਪਾਉਣਗੇ ਤੇ ਜਿਸ ਨੂੰ ਲੈ ਕੇ ਹੁਣ ਐਸਜੀਪੀਸੀ ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਜੋ ਚੱਲ ਰਹੀ ਮर्याਦਾ ਹੈ ਉਹੀ ਹੁਣ ਦੁਆਰਾ ਜਿਹੜੀ ਸਭਤ ਸ਼ੁਰੂ ਕਰਨਗੇ ਤੇ ਗੁਰੂ ਘਰਾਂ ਦੇ ਵਿੱਚ ਜੋ ਐਸਜੀਪੀਸੀ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਤੇ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਜੋ ਵੀ ਅੰਦਰਲੇ ਗਰੰਥੀ ਕੰਮ ਕਰ ਰਹੇ ਨੇ ਰਾਗੀ ਕੰਮ ਕਰ ਰਹੇ ਨੇ ਉਹ ਹੁਣ ਮਾਡਰਨ ਕੱਪੜੇ ਨਹੀਂ ਪਾਉਣਗੇ ਸਗੋਂ ਉਹ ਜਿਹੜੀ ਝੋਲੀ ਪਜਾਮਾ ਉਹ ਪਾਉਣਗੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹ ਮਰਿਆਦਾ ਹੈ ਇਹ ਯਕੀਨੀ ਬਣਾਈ ਜਾਵੇਗੀ ਤੇ ਜਿਸ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇਸ ਮੁੱਦੇ ਨੂੰ ਲੈ ਕੇ ਹੋਰ ਕੀ ਕਹਿਣਾ ਹੈ ਤੇ মিডিਆ ਕਈ ਵਾਰੀ ਹਰ ਤਰ੍ਹਾਂ ਦੇ ਬੰਦੇ ਜਿਹੜੇ ਹੁੰਦੇ ਸੋਸਾਇਟੀ ਦੇ ਵਿੱਚ ਕੋਈ ਕਿਸੇ ਢੰਗ ਦਾ ਕਿਸੇ ਢੰਗ ਦਾ ਪਰ ਸਤਗੁਰ ਜੀ ਨੇ ਇੱਕ ਮर्यादा ਨਿਰਧਾਰਤ ਕੀਤੀ ਤੇ ਸਾਖ ਸਾਖ ਖਾਸ ਕਰਕੇ ਸ਼ੌਨੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਬੋਲਦਾਰ ਆ ਉਹ ਅਸੀਂ ਅੱਜ ਤੁਹਾਡੇ মিডিਆ ਰਾਹੀਂ ਵੀ ਉਦੋਂ ਸਾਡਾ ਪ੍ਰਬੰਧ ਸਕੱਤਰ ਸਾਹਿਬ ਤਾਂ ਸਾਰਿਆਂ ਨੂੰ ਕਨਵੇ ਕਰਨਗੇ ਕਿ ਜਿੰਨੇ ਸਾਡੇ ਗ੍ਰਾਂਥੀ ਸਹਿਬਾਨ ਅੰਦਰਲੇ ਪ੍ਰਬੰਧ ਦੇ ਵਿੱਚ ਉਹ ਖਾਸ ਕਰਕੇ ਜਿਹੜੀ ਸਾਡੀ ਮਰਿਆਦਾ ਚੱਲਦੀ ਆ ਅੰਮਰਸਰੀ ਪਜਾਮਾ ਜਿਹਨੂੰ ਝੋਲੀ ਵਾਲਾ ਪਜਾਮਾ ਕਹਿੰਦੇ ਨੇ ਜਾਂ ਝੂੜੀਦਾਰ ਪਜਾਮਾ ਇਹ ਬਿਲਕੁਲ ਯਕੀਨੀ ਨਹੀਂ ਬਣਾਉਣਗੇ ਕਿ ਕੋਈ ਵੀ ਜਿਹੜਾ ਗ੍ਰਾਂਥੀ ਸਿੰਘ ਉਹ ਅੱਜ ਕੱਲ ਦਾ ਮਾਡਰਨ ਫੈਸ਼ਨ ਕਿ ਪੈਂਟ ਕਾਰਟ ਜੇ ਜਿੱਦਾਂ ਉਹ ਅੱਜ ਕੱਲ ਪੈਂਟ ਟਾਈਪ ਬਣ ਗਿਆ ਉਹ ਪਾਉਂਦੇ ਆ ਉਹ ਬਿਲਕੁਲ ਬੰਦ ਤੇ ਅੰਦਰਲੇ ਪ੍ਰਬੰਧ ਵਾਲੇ ਖਾਸ ਤੌਰ ਦੇ ਉੱਤੇ ਸਾਰੇ ਉਹ ਜੁਨੀਫਾਰਮ ਆਫ ਕੋਡ ਜਿਹੜਾ ਜਿਹੜਾ ਕ੍ਰਾਂਤੀ ਸਿੰਘਾਂ ਤੇ ਆ ਚੱਲਿਆ ਆਉਂਦਾ ਸਮਾਂ ਉਹ ਉਹ ਲਾਗੂ ਕੀਤਾ ਜਾਊਗਾ ਤੇ ਰਾਗੀ ਸਿੰਘਾਂ ਤੇ ਵੀ ਤਾਂ ਕਿ ਇੱਕ ਮਰਿਆਦਾ ਜਿਹੜੀ ਆ ਇਹ ਮਰਿਆਦਾ ਸਤਿਗੁਰੂ ਨੂੰ ਸਮਰਪਿਤ ਆ ਇਹ ਤੁਹਾਡੀ ਮੇਰੀ ਨਹੀਂ ਤੇ ਕਈ ਵਾਰੀ ਆਪਾਂ ਫੇਰ ਸਵਾਲ ਵੀ ਬਵੇਲੇ ਖੜੇ ਕਰ ਲੈਂਦੇ ਆ ਪਰ ਕਿਉਂਕਿ ਇਹ ਗੁਰੂ ਘਰ ਦੇ ਅੰਦਰ ਕੀਰਤਨ ਕਰਨ ਵਾਲੇ ਦੀ ਮਰਿਆਦਾ ਆ ਗੁਰੂ ਸਾਹਿਬ ਦੀ ਸੇਵਾ ਕਰਨ ਵਾਲੇ ਵਜ਼ੀਰ ਦੀ ਮਰਿਆਦਾ ਆ ਉਹ ਮਰਿਆਦਾ ਜਿਹੜੀ ਉਹ ਜ਼ਰੂਰ ਜਿਹੜੀ ਲਾਗੂ ਕੀਤੀ ਜਾਉਂ। ਦੂਸਰਾ ਇੱਕ ਪਿਛਲੇ ਦਿਨੀ ਅਸੀਂ ਫੈਸਲਾ ਕੀਤਾ ਸੀ ਕਿਉਂਕਿ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਪਟਨਾ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ। ਮਨਾਉਂਦੇ ਭਾਵੇਂ ਆਪਾਂ ਪੰਜਾਬ ਵਿੱਚ ਵੀ ਆ ਸਾਰੇ ਫਰਾਜ਼ੀ ਇਹ ਸਾਲ ਫੈਸਲਾ ਕੀਤਾ ਤੇ ਗਾਹਾਂ ਤੋਂ ਲਗਾਤਾਰ ਇਹ ਐਮੇ ਲਾਗੂ ਰਹੂਗਾ ਕਿ 17 ਤਰੀਕ ਨੂੰ 17 ਜਨਵਰੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹਨੂੰ ਜਿੱਦਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਉਸੇ ਤਰਜ਼ ਦੇ ਉੱਤੇ ਇਹਨੂੰ ਵੱਡੇ ਪੱਧਰ ਤੇ ਮਨਾਇਆ ਜਾਊਗਾ ਉੱਥੇ 16 ਤਰੀਕ ਨੂੰ ਕਬੀ ਦਰਵਾਜ਼ਾ ਢਾਡੀ ਦਰਵਾਜ਼ਾ ਗਤਕੇ ਦੇ ਜੋਰ ਤੇ 17 ਤਰੀਕ ਨੂੰ ਰਾਤ ਨੂੰ ਆਤਿਸ਼ਬਾਜੀ ਦੀਪਮਾਲਾ ਤੇ ਦਿਨ ਦੇ ਸਾਰੇ ਜਿਹੜੇ ਗੁਰਮਤ ਦੇ ਉਹ ਸਮਾਗਮ ਚੱਲਣਗੇ ਤੇ ਇਹਦੇ ਲਈ ਚੇਚੇ ਤੌਰ ਤੇ 10 ਤਰੀਕ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਇੱਕ ਮਹਾਨ ਕੀਰਤਨ ਆਪਣੇ ਨਗਰ ਕੀਰਤਨ ਜਿਹੜਾ ਆ ਉਹ ਜਿਹੜਾ ਉੱਥੋਂ ਸ਼ੁਰੂ ਹੋਊਗਾ ਚਾਲੇ ਪਾਊਗਾ। ਔਰ ਉਹਦੇ ਵਿੱਚ ਜਿੱਥੇ 사ਤਗੁਰਜੀ ਦੇ ਸਰੂਪ ਬਰਾਜਮਾਨ ਹੋਣਗੇ ਉੱਥੇ ਨਾਲ 사ਤਗੁਰਜੀ ਦੇ ਸ਼ਾਸਤਰ ਜਿਹੜੇ ਆ ਉਹ ਗੱਡੀ ਵੀ ਨਾਲ ਚੱਲੂਗੀ। ਤੇ ਇਹਦਾ ਰੂਟ ਜਿਹੜਾ ਰੱਖਿਆ ਉਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਲਗਭਗ 600 ਕਿਲੋਮੀਟਰ ਆ ਉਹ ਅਸੀਂ ਰੱਖਿਆ ਸਾਰਾ ਹੀ ਪਹਿਲੇ ਦਿਨ ਦਾ ਪੜਾ ਜਿਹੜਾ ਆ ਉਹ ਤੁਹਾਡਾ 10 ਤੋਂ ਸ਼ੁਰੂ ਹੋ ਕੇ ਰਾਤ ਦਾ ਬਿਸ਼ਰਾਮ ਗੁਰਦੁਆਰਾ ਚਮਕੌਰ ਸਾਹਿਬ ਕਤਲਗੜ੍ਹ ਸਾਹਿਬ ਵਿਖੇ 11 ਨੂੰ ਸ਼ੁਰੂ ਹੋ ਕੇ ਚਮਕੌਰ ਸਾਹਿਬ ਤੋਂ ਗੁਰਦੁਆਰਾ ਆਲਮਗੀਰ ਪਾਚਾਈ ਦਸਵੀਂ ਤੇ ਉੱਥੋਂ ਫਿਰ 12 ਤਰੀਕ ਨੂੰ ਮੰਜੀ ਸਾਹਿਬ ਆਲਮਗੀਰ ਤੋਂ ਚਾਲੇ ਪਾ ਕੇ ਮਹਾਨ ਨਗਰ ਕੀਰਤਨ ਜਿਹੜਾ ਆ ਗੁਰਦੁਆਰਾ ਮਹਿੰਦੀਆਣਾ ਪਹਿਲਾਂ ਅਸੀਂ ਤਖਤੂਪੁਰ ਸੀ ਉੱਥੇ ਪ੍ਰਬੰਧ ਘਾਟਿਆ ਉੱਥੇ ਰਾਤ ਦਾ ਬਿਸ਼ਰਾਮ ਫਿਰ ਮਹਿੰਦੀ ਆਣਾ ਗੁਰਦੁਆਰੇ ਤੋਂ ਚੱਲ ਕੇ ਗੁਰਦੁਆਰਾ ਗੰਗਸਰ ਜੈਤੋਂ ਜਿਹੜੀ ਆਪਾਂ ਸ਼ਤਾਬ ਦੀ ਵੀ ਮਨਾਉਣੀ ਆ ਫਰਵਰੀ ਦੇ ਮਹੀਨੇ ਦੇ ਵਿੱਚ ਉੱਥੇ ਫਿਰ 14 ਨੂੰ ਗੰਗਸਰ ਜੈਤੋਂ ਤੋਂ ਚੱਲ ਕੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਤੇ ਇਸੇ ਤਰ੍ਹਾਂ ਦਰਬਾਰ ਸਾਹਿਬ ਤੋਂ ਚੱਲ ਕੇ ਮੁਕਤਸਰ ਤੋਂ ਫਿਰ ਗੁਰਦੁਆਰਾ ਹਾਜੀ ਰਤਨ ਬਟਿੰਡਾ ਤੇ 16 ਨੂੰ ਹਾਜੀ ਰਤਨ ਬਟਿੰਡਾ ਤੋਂ ਚੱਲ ਕੇ ਦਮਦਮਾ ਸਾਹਿਬ ਇਹਦੀ ਸੰਪਾਪਤੀ ਸੰਪੂਰਨਤਾ ਹੋਊਗੀ ਇਹਦੇ ਵਿੱਚ ਅਸੀਂ ਕਿਉਂਕਿ ਇਸ਼ਤਿਹਾਰ ਛਾਪੇ ਆ ਉਹਨਾਂ ਦੇ ਵਿੱਚ ਬੇਰਵਾ ਵੀ ਦੇ ਦਿੱਤਾ ਕਿ ਕਿ ਪਿਕ ਪੀ ਇਹਨਾਂ ਦੇ ਪੜਾਅ ਹੋਣਗੇ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਸਾਰੇ ਮਹਾਪੁਰਸ਼ਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਤੇ ਖਾਸ ਕਰਕੇ মিডিਏ ਵਾਲੇ ਅਸੀਂ ਯਤਨ ਤਾਂ ਕਰਾਂਗੇ ਆਪਣੇ ਤੌਰ ਤੇ ਵੀ ਫੇ ਬਾਅਦ ਚੜ ਕੇ ਇਹਦੇ ਵਿੱਚ ਆਪਾਂ ਯੋਗਦਾਨ ਪਾਈਏ ਕਿਉਂਕਿ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਾਂ ਪਿਛਲੇ ਦਿਨੀ ਹੁਣ ਮਨਾ ਕੇ ਹਟਿਆ ਰਾਜਕੋਟ ਦੀ ਧਰਤੀ ਤੇ ਜੋੜ ਮੇਲਾ ਜਿਹੜਾ 3 ਦਿਨ 3 4 ਤੇ 5 ਤਰੀਕ ਨੂੰ ਚੱਲਿਆ ਇਹ ਉਹ ਸਥਾਨ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਗਲ ਰਾਜ ਦੀ ਜੜ ਪੱਟੀ ਸੀ ਤੇ ਜਿੱਥੋਂ ਇਸ ਭਾਰਤ ਆਜ਼ਾਦ ਭਾਰਤ ਦੀ ਜਿਹੜੀ ਆਪਣੇ ਗੁਲਾਮੀ ਤੋੜਨ ਲਈ ਸਤਿਗੁਰੂ ਜੀ ਨੇ ਆਜ਼ਾਦੀ ਦੀ ਲੜਾਈ ਵੀ ਸ਼ੁਰੂ ਕੀਤੀ ਸੀ ਉਹ ਕਿੰਨਾ ਚਿਰ ਲੱਗਾ ਸਤਿਗੁਰੂ ਜੀ ਦਾ ਆਪਣਾ ਸਾਰਾ ਪਰਿਵਾਰ ਗਾਂ ਸਾਰੇ ਦਾ ਸਾਰਾ ਪੰਥ ਕਾਲ ਸਾਰੇ ਤੇ ਜੂਝਦਾ ਰਿਹਾ ਸੋ ਇਸ ਕਰਕੇ ਵੱਡੇ ਪੱਦਰ ਤੇ ਮਨਾਉਣਾ ਤੁਸੀਂ ਵੀ ਸਾਰੇ ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲਿਤ ਕਰਿਓ ਤਾਕੇ ਗੁਰੂ ਸਾਹਿਬ ਕਿਰਪਾ ਕਰਨ ਜਿਥੇ ਸਤ ਗੁਰੂ ਜੀ ਦੀ ਖੁਸ਼ੀ ਦੇ ਸਤ ਗੁਰੂ ਜੀ ਦੀ ਅਸੀਸ ਦੇ ਪਾਤਰ ਬਣੀਏ ਉਥੇ ਪੰਥ ਆਪਣਾ ਜਾਹੋ ਜਲਾਲ ਵੀ ਜਿਹੜਾ ਹੈ ਉਹ ਸਾਰਾ ਦਿਖਾ ਲੇ ਦੂਸਰੀ ਬੇਨਤੀ ਇਹ ਆ ਕਿ ਪਿਛਲੇ ਦਿਨੀ ਤਖਤ ਧਿਰ ਅਕਾਲਪੁਰ ਸਾਹਿਬ ਵੱਲੋਂ ਭਾਈ ਬਲਵੰਤ ਸਿੰਘ ਰਾਜਵਾਨ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਪਹਿਲਾਂ ਮੈਨੂੰ ਵੀ ਇੱਕ ਚਿੱਠੀ ਲਿਖੀ ਸੀ ਫਿਰ ਉਹਨੇ ਚਿੱਠੀ ਤਾਕ ਤਾਕ ਸਰੀ ਕੇ ਅਦਾਲਤ ਸਾਹਿਬ ਨੂੰ ਵੀ ਚਿੱਠੀ ਲਿਖੀ ਤੇ ਸਿੰਘ ਸਾਹਿਬ ਨੇ ਫਿਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਮੈਂਬਰ ਸਾਨੂੰ ਪਤਾ ਹੀ ਆ ਸਾਰੇ ਔਰ ਅਸੀਂ ਫਿਰ ਇੱਕ ਦਿਨ ਮੀਟਿੰਗ ਕਰਕੇ ਇਹ 12-12 ਨੂੰ ਆ ਇੱਕ ਮੋਦੀ ਸਾਹਿਬ ਨੂੰ ਚਿੱਠੀ ਮੇਰੇ ਵੱਲੋਂ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਕਿਹਾ ਸੀ ਸਾਰੀ ਕਾ ਕਤੋਂ ਖਤਾਬ ਤੈਅ ਕਰਨੀ ਆ ਇਹ ਮੈਂ ਵੀ ਚਿੱਠੀ ਲਿਖੀ ਦਾ ਇੱਕ ਚਿੱਠੀ ਹਰਮਿੰਦਰ ਸਿੰਘ ਕਾਲਕੇ ਨੇ ਵੀ ਲਿਖੀ ਸੀ ਇਹ ਚਿੱਠੀ ਦਾ ਫਿਰ ਸਾਨੂੰ ਜਿਹੜਾ ਜਵਾਬ ਆ ਉਹ ਸਾਨੂੰ 23 ਦਸੰਬਰ ਨੂੰ ਮਿਲਿਆ 23 ਦਸੰਬਰ ਨੂੰ ਉਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਥੋੜਾ ਜਿਆਦਾ ਪੜ੍ਹ ਕੇ ਜਿਹੜਾ ਸਾਨੂੰ ਰਿਪਲਾਈ ਆਇਆ ਦੱਸ ਦਿਆਂ ਪਲੀਜ਼ ਰੈਫਰ ਐਂਡ ਇਨਕਲੋਜ਼ਡ ਲੈਟਰਸ ਅਸੀਮਡ ਫਰੋਮ ਹਰਜਿੰਦਰ ਸਿੰਘ ਪ੍ਰੈਜ਼ੀਡੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਮਰਸਰ ਸਾਹਿਬ ਐਂਡ ਹਰਮੀਤ ਸਿੰਘ ਕਾਲਕਾ ਪ੍ਰੈਜ਼ੀਡੈਂਟ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਂਸ ਟੂ ਮੀਟ ਪ੍ਰਾਈਮ ਮਿਨਿਸਟਰ ਅਲੋਂਗ ਵਿਦ ਅ ਹਾਈ ਲੈਵਲ ਡੈਲੀਗੇਸ਼ਨ ਕਨਸਟੀਟਿਊਟਿਡ ਬਾਈ ਸ਼੍ਰੀ ਅਕਾਲ ਤਖਤ ਸਾਹਿਬ ਟੂ ਡਿਸਕਸ ਇਸ਼ੂ ਰਿਗਾਰਡਿੰਗ ਰਿਲੀਜ਼ ਆਫ ਬੰਦੀ ਸਿਕਸ ਐਂਡ ਟੂ ਲੇਜਨ ਦਾ ਅਮਾਉਂਟ ਆਫ ਪਨਿਸ਼ਮੈਂਟ ਆਫ ਭਾਈ ਬਲਵੰਤ ਸਿੰਘ ਰਾਜੋਵਾਨਾ ਇਨ ਦਿਸ ਰਿਗਾਰਡ ਪ੍ਰਾਈਮ ਮਿਨਿਸਟਰ ਹੈਜ਼ ਡਿਜ਼ਾਇਰਡ ਥੈਟ ਦੇ ਮੇਟ ਹੋਮ ਮਿਨਿਸਟਰ ਸੋ ਉਹਨਾਂ ਨੇ ਸਾਨੂੰ ਇਹ ਚਿੱਠੀ ਜਿਹੜੀ ਸੀ 23 ਨੂੰ ਭੇਜੀ ਤਾਂ ਇਹਦਾ ਲੱਥਾ ਉਹਨਾਂ ਨੇ ਹੋਮ ਮਿਨਿਸਟਰ ਨੂੰ ਵੀ ਭੇਜ ਦਿੱਤਾ ਹੁਣ ਅਸੀਂ ਇੱਕ ਦਿਨ ਮੀਟਿੰਗ ਕੀਤੀ ਸੀ ਬੈਠ ਕੇ ਤੇ ਉਹਦੇ ਬਾਬਤ ਫਿਰ ਉਹ ਹੁਣ ਤੁਹਾਨੂੰ ਜਿੱਦਣ ਅਸੀਂ ਬੈਠ ਕੇ ਉਹਦਾ ਅਗਾਊ ਫੈਸਲਾ ਜਿਹੜਾ ਕਰਾਂਗੇ ਉਹ ਸਾਨੂੰ ਕਨਵੇ ਕਰ ਦਊਗਾ ਕਿਉਂਕਿ ਇਹਦੀ ਡੈਡ ਲਾਈਨ 31 ਤਰੀਕ ਰੱਖੀ ਸੀ 31 ਦਸੰਬਰ ਤੇ ਰਾਜੋਵਾਨਾ ਸਾਹਿਬ ਨੇ ਇੱਕ ਚਿੱਠੀ ਮੈਨੂੰ ਹੋਰ ਵੀ ਆ ਹੁਣ ਲਿਖੀ ਆ ਜਿਹੜੀ ਥੋੜੇ ਦਿਨ ਪਹਿਲਾਂ ਉਹਨਾਂ ਨੇ ਆਪਣੀ ਭੈਣ ਦੇ ਦੁਆਰਾ ਉਹ ਚਿੱਠੀ ਭੇਜੀ ਆ ਸੋਹਣੀ ਗੁਰਦਰਾਪੁਰਵੰਧਕ ਕਮੇਟੀ ਨੂੰ ਉਸ ਮੀਟਿੰਗ ਦੇ ਉਸ ਜਿਹੜੀ ਉਹਨੂੰ ਚਿੱਠੀ ਲਿਖੀ ਆ ਉਹਦੇ ਵਿੱਚ ਉਹਨੇ ਕਿਹਾ ਪਈ ਇਹ ਕਮੇਟੀ ਜਿਹੜੀ ਆ ਇਹ ਆਪਣਾ ਸਾਰਥਕ ਰੋਲ ਅਦਾ ਕਰੇ ਇਸ ਕਰਕੇ ਨਾ ਵੀ ਇਹ ਕਮੇਟੀ ਕਮੇਟੀ ਬਣ ਕੇ ਰਹਿ ਜਾਏ ਸੋ ਅਸੀਂ ਸਾਰੇ ਉਸ ਗੱਲ ਲਈ ਬਿਲਕੁਲ ਤਿਆਰੀਆਂ ਤੇ ਤਤਪਰੇ ਆ ਪਰ ਮੀਨ ਬਾਈ ਲਈ ਇੱਕ ਜਿਹੜਾ ਪਾਰਲੀਮੈਂਟ ਦੇ ਵਿੱਚ ਖਰੀ ਅਹਿਮਦ ਸ਼ਾਹ ਜਿਹੜੇ ਹੋਮ ਮਿਨਿਸਟਰ ਉਹਨੇ ਬਿਆਨ ਦੇ ਦਿੱਤਾ ਔਰ ਉਹ ਬਿਆਨ ਮੈਂ ਸਮਝਦਾ ਕਦੇ ਵੀ ਅੱਜ ਤੱਕ ਦਾ ਇਤਿਹਾਸ ਰਿਹਾ ਕਦੇ ਵੀ ਕੋਈ ਹੋਮ ਮਿਨਿਸਟਰ ਹੋਵੇ ਜਾਂ ਪ੍ਰਾਈਮ ਮਿਨਿਸਟਰ ਜਾਂ ਕੋਈ ਹੋਰ ਵੀ ਆਨਰੇਰੀ ਤੌਰ ਤੇ ਕੋਈ ਹੋਵੇ ਮਿਨਿਸਟਰ ਮੈਂ ਇਦਾਂ ਨਹੀਂ ਕਦੇ ਵੀ ਕਰੂਗਾ ਵੀ ਜੇ ਕਿਸੇ ਮर्यादा ਮੈਂ ਹੁਣ ਉਹਦੇ ਬਾਰੇ ਕੀ ਲਾਜਵਾਰ ਸਕਦਾ ਪਰ ਉਹਦਾ ਮੈਸੇਜ ਸਿੱਖ ਪੰਥ ਦੇ ਵਿੱਚ ਕੋਈ ਚੰਗਾ ਨਹੀਂ ਗਿਆ ਹਰ ਇੱਕ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਇਸ ਪਾਰਲੀਮੈਂਟ ਜਿਹੜਾ ਆਪਾਂ ਕਹਿੰਦੇ ਮੰਦਰ ਆ ਜਿੱਥੋਂ ਕਾਨੂੰਨ ਘੜੇ ਜਾਂਦੇ ਆ ਠੀਕ ਆ ਕਾਨੂੰਨ ਘੜੇ ਆ ਕਾਨੂੰਨ ਉਹ ਲਾਗੂ ਹੋ ਜਾਣਗੇ ਪਰ ਇਹੋ ਜਿਹੇ ਬੋਲ ਬੋਲਣੇ ਉਹ ਚੰਗੇ ਨਹੀਂ ਜਿਹੜੇ ਦੂਏ ਦੇ ਦਿਲ ਦੇ ਵਿੱਚ ਖੁੱਭ ਜਾਣ ਸੋ ਉਹਨਾਂ ਨੇ ਉਹਦੇ ਬਾਬਤ ਵੀ ਚਿੱਠੀ ਲਿਖੀ ਉਹ ਬਕੜਾ ਕਨਸੈਪਟ ਐ ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ ਪਰ ਸਿੰਘ ਸਾਹਿਬ ਨੇ ਫਿਰ ਸਾਨੂੰ ਇੱਕ ਹੁਣ ਆਦੇਸ਼ ਕੀਤਾ ਕਿ ਤੁਸੀਂ 27 ਜਨਵਰੀ ਤੱਕ ਇਹਦਾ ਹਰ ਹਿੱਲੇ ਚਾਹੇ ਇਧਰਲੇ ਪਾਸੇ ਤੇ ਚਾਹੇ ਉਧਰਲੇ ਪਾਸੇ ਤੁਸੀਂ ਇਹਦਾ ਫੈਸਲਾ ਕਰੋ ਜੇ 27 ਤੱਕ ਨਹੀਂ ਕੋਈ ਫੈਸਲਾ ਹੁੰਦਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜਿਹੜੀ ਪਟੀਸ਼ਨ ਐ ਮਾਰਸੀ ਪਟੀਸ਼ਨ ਉਹਨੂੰ ਵਾਪਸ ਲੈਣ ਲਈ ਗੰਭੀਰਤਾ ਨਾਲ ਵਿਚਾਰ ਕਰਕੇ ਕੋਈ ਫਰੂਟਫੁੱਲ ਉਹਦਾ ਜਿਹੜਾ ਆ ਉਹ ਸਾਰਤਕ ਉਪਰਦਾਇਕ ਹੋਊਗੀ ਸੋ ਅੱਜ ਦੇ ਵਿੱਚ ਸਿਰਫ ਕੇਵਲ ਦਾ ਕੇਵਲ ਅਸੀਂ ਬੈਠ ਕੇ ਇਹੋ ਹੀ ਵਿਚਾਰ ਸਾਰੇ ਕੀਤੇ ਆ ਜਿਹੜੇ ਸਾਰਸੰਮਤੀ ਦੇ ਨਾਲ ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਨਗਰ ਕੀਰਤਨ ਪਰੰਪਰਾ ਹੋਣਾ ਉਹ 10 ਤਰੀਕ ਨੂੰ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਓ ਮਹਾਪੁਰਸ਼ ਕਾਰਸੇਵਾ ਵਾਲੇ ਮਹਾਪੁਰਸ਼ ਫਿਰ ਆਪਣੇ ਨਿਰਮਲੇ ਮਹਾਪੁਰਸ਼ ਅਦਾਸੀਨ ਮਹਾਪੁਰਸ਼ ਆਪਰੇ ਵੀ ਆਪਣੇ ਤੌਰ ਤੇ ਚਿੱਠੀਆਂ ਸਾਰਿਆਂ ਨੂੰ ਕੱਢਾਂ ਕਿ ਮੈਂਬਰਾਂ ਦੇ ਡਿਊਟੀਆਂ ਲਾਉਣੇ ਆ ਕਿ ਖਾਮਸੇ ਕੰਮ ਸ਼ੁਰੂ ਵਾਲੇ ਦਿਨ ਤੇ ਸਮਾਪਤੀ ਵਾਲੇ ਦਿਨ ਉਸ ਦਿਨ ਜਰੂਰ ਸਾਰੇ ਮਹਾਪੁਰਸ਼ ਉੱਥੇ ਜਿਹੜੇ ਆ ਉਹ ਸ਼ਾਮਲ ਹੋਣ ਸੋ ਸਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਦੇਲਣੀ ਲੱਗ ਗਈਆਂ ਤੁਹਾਨੂੰ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਉਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਅੱਜ ਦਾ ਜਿਹੜਾ ਮੇਨ ਤੌਰ ਤੇ ਸਾਡਾ ਕਿਉਂਕਿ ਹੁੰਦਾ ਤਾਂ ਮਹੀਨਾਵਾਰੀ ਆ ਪਰ ਅੱਜ ਕੁਝ ਇੱਕ ਦੋ ਮਸਲੇ ਹੋਰ ਵੀ ਸੀ ਜਿਹੜੇ ਵਿਚਾਰਨ ਵਾਲੇ ਉਹ ਸਾਰੇ ਵਿਚਾਰੇ ਗਿਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਲੋਤੀ ਵਾਲੀ ਰਿਪੋਰਟ ਜੇ ਆਪਾਂ ਕਿਹਾ ਕਿ ਤੁਮ ਬਾਬਾ ਬਲਬੀਰ ਸਿੰਘ ਹੁਣ ਮੈਂ ਕੋਈ ਰੋਲ ਨਹੀਂ ਪਰ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਸਿੱਧੇ ਸਰਕਾਰ ਦੇ ਨਾਲ ਆਵਾਜ਼ ਵੀ ਪਾ ਦਿੱਤੀ ਮੇਰੇ ਮੇਰੀ ਮੇਰੀ ਬਹੁਤ ਬਹਿੰਤੀ ਸੋ ਮੈਂ ਕਿਹਾ ਜੋ ਤੁਹਾਨੂੰ ਤੁਸੀਂ ਸੁਣਿਆ ਸ਼ਾਇਦ ਕਿ ਬਾਬਾ ਬਲਬੀਰ ਸਿੰਘ ਉਹਨਾਂ ਦੀ ਇੱਕ ਜਥੇਬੰਦੀ ਆ 96 ਕਰੋੜੀ ਉਨਾ ਦਾ ਕਬਜੇ ਦਾ ਝਗੜਾ ਸੀ ਬਾਬਾ ਮਾਨ ਸਿੰਘ ਨਾਲ ਤੇ ਝਗੜਾ ਉਹ ਕਿਸੇ ਢੰਗ ਦੇ ਨਾਲ ਮੁਕਾਇਆ ਜਾ ਸਕਦਾ ਸੀਗਾ ਸਾਡਾ ਰੋਜ਼ ਸਭ ਤੋਂ ਵੱਡਾ ਸਰਕਾਰ ਦੇ ਖਿਲਾਫ ਆ ਵੀ ਸਰਕਾਰ ਨੇ ਕਿਹੜੇ ਪੈਰ 4 ਵਜੇ ਸਵੇਰੇ ਤੜਕੇ ਨਿਤਨੇ ਮੇਲੇ ਅੰਦਰ ਵੜ ਕੇ ਮਰਿਆਦਾ ਦਾ ਲੰਘਣ ਕਰਕੇ ਕਿਹਨੇ ਹੁਕਮ ਦਿੱਤਾ ਕਿਹਨੇ ਗੋਲੀਆਂ ਦਾ ਹੁਕਮ ਦਿੱਤਾ ਇੱਥੇ ਤਾਂ ਰੋਜ਼ ਨਿੰਦੀ ਜਾਂਦੀ ਜੀ ਕਿੱਦਾਂ ਚੱਲੀ ਕਿਵੇਂ ਚੱਲੀ ਤੇ ਹੁਣ ਆਪਣੀ ਵਾਰ ਨੂੰ ਕਿਉਂ ਹੁਣ ਮਾਲੂ ਉਸੇ ਗੁਰੂ ਸਾਹਿਬ ਹੋਰ ਸੀਗੇ ਹੌਣ ਵੀ ਤਾਂ ਉਹ ਹੀ ਗੁਰੂ ਸਾਹਿਬ ਸੀ ਨਾ ਹੌਣ ਵੀ ਤਾਂ ਗੁਰੂ ਘਰ ਉਹ ਹੀ ਸੀ ਨਾ ਤੇ ਸਾਡਾ ਇਸ ਕਰਕੇ ਬਾਬੇ ਬਾਬਿਆਂ ਨਾਲ ਨਹੀਂ ਕੋਈ ਝਗੜਾ ਹਜਦਾ ਇਹ ਚੌਨੇ ਆ ਕਿ ਜੇ ਕੋਈ ਝਗੜਾ ਸੀ ਉਹਨਾਂ ਦਾ ਉਹਨੂੰ ਬੈਠ ਕੇ ਹੱਲ ਕਰਦੇ ਤੇ ਸਰਕਾਰ ਨੂੰ ਕੀ दखलंदाजी ਕਰਨ ਦੀ ਲੋੜ ਸੀ ਵੀ ਅੰਦਰ ਜਾ ਕੇ ਤੜਕੇ ਵੜ ਕੇ ਤਾਂ ਉੱਥੇ ਗੋਲੀਆਂ ਚਲਾ ਕੇ ਮਰਿਆਦਾ ਦਾ ਲੰਘਣ ਕੀਤਾ ਅਥਰੂ ਵਗਾਇਆ ਸਿੱਟ ਕੇ ਅੰਦਰ ਖੰਡ ਬਾੜ ਚੱਲਦਾ ਸੀ ਖੰਡਤ ਕੀਤਾ ਇਹ ਜਿਹੜੀ ਮਰਿਆਦਾ ਆ ਉਹ ਤਾਂ ਮਰਿਆਦਾ ਗੁਰੂ ਘਰ ਦੀ ਸਾਰਿਆਂ ਤੇ ਹੀ ਆ ਜੇ ਆਪਾਂ ਕੋਈ ਗਨਾਹ ਕਰੀਏ ਤਾਂ ਆਪਾਂ ਫੇਰ ਬਖਸ਼ੇ ਜਾਵਾਂਗੇ ਚੇਕੋ ਦੂਜਾ ਕਰੇ ਤਾਂ ਫੇਰ ਗੁਨਾਹਗਾਰ ਤੇ ਆਪਾਂ ਫਿਰ ਆਪਾਂ ਬਰੀ ਹੋਗਾ ਜੀ ਸੋ ਇਸ ਕਰਕੇ ਬਾਬਾ ਜੀ ਨਾਲ ਨਹੀਂ ਸੀ ਸਿਰਫ ਹੈਗਾ ਸਾਡਾ ਅੱਜ ਮੈਂ ਤੁਹਾਨੂੰ ਵੀਡੀਓ ਰਾਹੀਂ ਕਹਿਣਾ ਚਾਹਣਾ ਕਿ ਸਰਕਾਰ ਨੇ ਜੋ ਕੁਝ ਕੀਤਾ ਉਹ ਸਰਕਾਰ ਉਤਰਦਾਇਕਿਆ ਹੋਮ ਮਿਨਿਸਟਰ ਉਤਰਦਾਇਕਿਆ ਪੰਜਾਬ ਜਿਹੜਾ ਮੁੱਖ ਮੰਤਰੀ ਸਾਹਿਬ ਆ ਉਹ ਉਹਦੇ ਉਤਰਦਾਇਕਿਆ ਤੇ ਮਤਲਬ ਕਿ ਜਿਹੜੀ ਰਿਪੋਰਟ ਆਈ ਆ ਉਹ ਮੁੱਖ ਮੰਤਰੀ ਦੇ ਕੋਲ ਇਹ ਹੁਣ ਪਾਰਸੋ ਜ ਸਿੰਘ ਸਾਹਿਬ ਨੂੰ ਦਿਆਂਗੇ ਮੈਂ ਨਹੀਂ ਇਹਦੇ ਬਾਰੇ ਕੁਝ ਵੀ ਕਹਿੰਦਾ ਮੈਂ ਤਾਂ ਤੁਹਾਨੂੰ ਕਿਉਂਕਿ ਸੈਂਪਲ ਤੁਸੀਂ ਮੈਨੂੰ ਸਵਾਲ ਕੀਤਾ ਸੀ ਉਹਦੀ ਰਿਪੋਰਟ ਹੋਣਾ ਸੀ ਅਟਾਲ ਤੱਕ ਤੁਹਾਨੂੰ ਪਰਸੋਂ ਦਿੱਤੀ ਜਾਊਗੀ ਉਹਦੇ ਤੁਹਾਨੂੰ ਕਾਪੀਆਂ ਮਿਲ ਜਾਣਗੀਆਂ ਤੇ ਜਿਹੜਾ ਧਰਨਾ ਚੱਲਦਾ ਪਿਆ ਉੱਥੇ ਲਗਾਤਾਰ ਜਾਰੀ ਰਹੇ ਧਰਨਾ ਹੁਣ ਜਿਹੜਾ ਆ ਉਹਦੇ ਬਾਰੇ ਸੋਚ ਲਾਂਗੇ ਬੈਠ ਕੇ ਵੀ ਤਾਂ ਕਿ ਕਿਉਂਕਿ ਰਿਪੋਰਟ ਆ ਗਈ ਆ ਉਹ ਤੋਂ ਬਾਅਦ ਫੇਰ ਸੋਚਾਂਗੇ ਪ੍ਰਧਾਨ ਸਰ ਟੋਟਲ ਮਲਤੀ ਬਿੱਲੇ ਦਾ ਮਸਲਾ ਏ ਕੀ ਗਿਆ ਕਿ ਉਹ ਅੱਜ ਵੀ ਸਾਡੇ ਉਹ ਅੱਜ ਵੀ ਸਾਡੀ ਉੱਥੇ ਚੰਡੀਗੜ੍ਹ ਦੇ ਵਿੱਚ ਤਰੀਕ ਸੀ ਜਿਹੜੇ ਰੋੜਾ ਸਾਹਿਬ ਜਿਨ੍ਹਾਂ ਨੇ ਕੇਸ ਪਾਇਆ ਆ ਅੱਜ ਕੱਲ ਵੀ ਸਾਡੇ ਐਡਵੋਕੇਟ ਆਪਣੇ ਵਕੀਲ ਸਾਹਿਬ ਪੁਲਿਸੇ ਖੋਂ ਗਏ ਸੀ ਅੱਜ ਵੀ ਗਾਇਓ ਆ ਤੇ ਸਰਕਾਰ ਦਾ ਵੀ ਵਕੀਲ ਸੀ ਸਾਡਾ ਵੀ ਉੱਥੇ ਵਕੀਲ ਸੀ ਉਹ ਸਾਡੀ ਲਗਭਗ ਸਹਿਮਤੀ ਬਣ ਗਈ ਅਸੀਂ ਤਾਂ ਹਾਈ ਕੋਰਟ ਦੇ ਵਿੱਚ ਕਿਹਾ ਹੀ ਇਹ ਸੀਗਾ ਕਿ ਅਸੀਂ ਇਹਨੂੰ ਪ੍ਰਾਤਨ ਦੇ ਅਨੁਸਾਰ ਜਿਹੜੀ ਵੀ ਕਾਰ ਸੇਵਾ ਹੋਊਗੀ ਉਹੋ ਹੀ ਕਰਵਾਵਾਂਗੇ ਤੇ ਸਾਡੀ ਅੰਡਰਟੇਕਿੰਗ ਅੱਜ ਵੀ ਆ ਤੇ ਅਸੀਂ ਉਸੇ ਤੇ ਖੜੇ ਆ ਤੇ ਜਿਨ੍ਹਾਂ ਨੇ ਉਹ ਕਾਰ ਸੇਵਾ ਕਰਨੀ ਆ ਜਿਹੜੀ ਉਹ ਸੇਵਾ ਸ਼ੁਰੂ ਕੀਤੀ ਆ ਉਹ ਵੀ ਇਸ ਗੱਲ ਦੇ ਉੱਤੇ ਹੀ ਆ ਕਿ ਪ੍ਰਾਰਥਨ ਦੇਖ ਮੁਤਾਬਕ ਇਹਦੀ ਜਿਹੜੀ ਸੇਵਾ ਕੀਤੀ ਹੈ। ਪ੍ਰਧਾਨ ਜੀ ਰਾਤ ਨੂੰ ਕਿਸਾਨ ਜਿਹੜੇ ਨੇ ਦਿੱਲੀ ਨੂੰ ਪੂਚ ਕਰ ਰਹੇ ਨੇ ਸ਼੍ਰੋਮਣੀ ਕੁੱਤਰਾਂ ਦਾ ਪ੍ਰਬੰਧਕ ਕਮੇਟੀ ਸਹਿਯੋਗ ਕਰੇਗੀ ਕਿਉਂਕਿ ਲੰਗਰਾਂ ਦੀ ਜਰੂਰਤ ਪੈਂਦੀ ਹੈ ਹੋਰ ਸਹਿਯੋਗ ਦੀ ਲੋੜ ਪੈਂਦੀ ਹੈ। ਜ਼ਿਲੇ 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 ਕੋਈ ਅਪਰੋਚ ਕਰੂਗਾ ਜ਼ਰੂਰ ਕਰਾਂਗੇ ਸਾਡਾ ਫਰਜ਼ ਬਣਦਾ। ਭਾਈ ਕੋਂਕੇ ਬਾਰੇ ਜ਼ਿਕਰ ਕੀਤਾ ਕਿ 30-40 ਸਾਲ ਪੁਰਾਣੇ ਜਿਹੜੇ ਮਾਮਲੇ ਆ ਉਹਨਾਂ ਨੂੰ ਬਰਾਉ ਪਾ ਰਿਆ ਜਾ ਰਿਹਾ। ਭਾਈ ਗੁਰਦੇਵ ਸਿੰਘ ਕੋਂਕੇ ਦਾ ਮੁੱਦਾ ਉਹਨੂੰ ਲੈ ਕੇ ਕਿੰਤੂ ਪ੍ਰੰਤੂ ਨੂੰ ਤੁਸੀਂ ਕਿਦਾਂ ਦੇਖਦੇ? ਦੇਖੋ ਭਾਈ ਗੁਰਦੇਵ ਸਿੰਘ ਕੋਂਕੇ ਸਤਿਕਾਰਯੋਗ ਸਿੱਖ ਪ ਹੁਣ ਅੱਜ ਇੱਕ ਸਵਾਲ ਇਹ ਵੀ ਉਠਿਆ ਵੀ ਜਿਹੜੀ ਇਹ ਹਿਊਮਨ ਰਾਈਟਸ ਨੇ ਇਹ ਜਿਹੜੀ ਰਿਪੋਰਟ ਸਿਕਯੋਰ ਕੀਤੀ ਆ ਇਹ 10 ਤਰੀਕ ਨੂੰ ਸਿਕਯੋਰ 210 ਚ ਸਿਕਯੋਰ ਕੀਤੀ ਆ 210 ਤੇ 210 ਤੋਂ ਬਾਅਦ 13 ਸਾਲ ਉ ਵਿੱਚ ਉਪਰ ਰਹੇ ਤੇ ਅੱਜ 13 ਸਾਲਾਂ ਬਾਅਦ ਇਹ ਜਿਹੜੀ ਆ ਉਹ ਰਿਪੋਰਟ ਦੀ ਜ਼ਿੰਮੇਵਾਰੀ ਠਹਰਾਈ ਜਾਂਦੀ ਆ ਭਾਈ ਕੌਂਕੇ ਦਾ ਦੇਖੋ ਮੇਰੀ ਬੇਨਤੀ ਸੁਣੋ ਮੇਰਾ ਕਿਉਂਕਿ ਸੁਭਾਅ ਵੀ ਆ ਮੈਂ ਇਹ ਨਹੀਂ ਕਹਿੰਦਾ ਅਸੀਂ ਸਰਦਾਰ ਕੂਰ ਸਿੰਘ ਹੁੰਦਲ ਨਾਂ ਪੰਜ 7 10 ਦਿਨ ਪਹਿਲਾਂ ਸਿਆਲਕਾ ਸਾਹਿਬ ਇੱਥੋਂ ਗਏ ਸੀ ਇਹਦੇ ਵਿੱਚ ਕਿਉਂਕਿ ਹੋਰ ਲਿਟੀਗੇਸ਼ਨਾਂ ਵੀ ਚੱਲੀਆਂ ਮਾਨ ਸਾਹਿਬ ਨੇ ਵੀ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਤੱਕ ਗਏ ਫਿਰ ਮਹਾਰਾਜਾ ਅਬਰਿੰਦਰ ਸਿੰਘ ਬੇਲੇ ਵੀ ਇਹਦੀ ਇਨਕੁਆਰੀ ਪੜਤਾਲ ਹੋਈ ਫਿਰ ਇਹਦੇ ਬਰਾਂਚ ਆਫਸਰ ਵੀ ਨਿਯੁਕਤ ਹੋਏ ਹਾਈ ਕੋਰਟ ਵੱਲੋਂ ਉਹ ਸਾਰਾ ਮਲੰਕਣ ਕਰਕੇ ਜਿਹੜੀ ਕੱਲ ਟੀਮ ਮੈਂ ਬਣਾਈ ਉਹਦੇ ਵਿੱਚ ਦੋ ਤਾਂ ਰਿਟਾਇਰਡ ਡਿਸਟ੍ਰਿਕਟ ਕਟੌਰ ਨੇ ਆ ਪਨੀਰ ਸਿੰਘ ਨੂੰ ਆਪਣੇ ਸਾਡੇ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਮੱਤੇয়াল ਦੀ ਬੇਟੀ ਆ ਸਿਆਲਕਾ ਸਾਡਾ ਆਪਣਾ ਮੈਂਬਰ ਹੈ ਤੇ ਪੂਰਨ ਸਿੰਘ ਹੰਦਲ ਬਹੁਤ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਨੰਬਰ ਫੌਜਦਾਰੀ ਦੇ ਵਕੀਲ ਹੈ ਸੋ ਅਸੀਂ ਉਸ ਪਰਿਵਾਰ ਦੇ ਕੋਲ ਉਹਨਾਂ ਦੇ ਵੱਲੋਂ ਪਰਿਵਾਰ ਵੀ ਪੂਰਾ ਸਹਿਯੋਗ ਦੇਊਗਾ ਤੇ ਅਸੀਂ ਇਹ ਚਾਹੁੰਦੇ ਨਹੀਂ ਕਿ ਕੋਈ ਲੀਡ ਲਵੇ ਇਹ ਕਿਉਂਕਿ ਕੌਮ ਦਾ ਜਥੇਦਾਰ ਤੇ ਉਹਦੇ ਲਈ ਅਸੀਂ ਪੈਰ ਰਵੇ ਹੀ ਲਈ ਕੋਈ ਜਿਹੜੀ ਆ ਕਸਰ ਗੰਜਾਇਸ਼ ਨਹੀਂ ਛੱਡਾਂਗੇ